ਜਿਹੜਾ ਅੱਜ ਨਜਾਇਜ਼ ਕਬਜ਼ੇ ਹਟਾਏ ਜਾ ਰਹੇ?
ਇਹਦੇ ਬਾਰੇ ਜੀ ਆਪਾਂ ਇਹਨਾਂ ਨੂੰ ਕਾਰਪੋਰੇਸ਼ਨ ਵੱਲੋਂ ਨੋਟਿਸ ਵੀ ਦਿੱਤੇ ਗਏ ਸੀਗੇ। ਇਹਨਾਂ ਨੇ ਕੋਰਟ ਕੇਸ ਵੀ ਕੀਤਾ ਸੀ, ਉਹ ਕੋਰਟ ਕੇਸ ਵੀ ਇਹਨਾਂ ਦੇ ਉਲਟ ਹੋ ਗਿਆ ਤੇ ਦੁਬਾਰਾ ਫਿਰ ਇਹਨਾਂ ਨੂੰ ਨੋਟਿਸ ਦਿੱਤੇ ਗਏ। ਇਹਨਾਂ ਨੂੰ ਟਾਈਮ ਦਿੱਤਾ ਗਿਆ ਵੀ ਤੁਸੀਂ ਆਪਣੇ ਆਪ ਖਾਲੀ ਕਰ ਦਿਓ, ਪਰ ਇਹਨਾਂ ਨੇ ਕੋਈ ਨੋਟਿਸਾਂ ਦੀ ਕੋਈ ਪਰਵਾਹ ਨਹੀਂ ਕੀਤੀ, ਖਾਲੀ ਨਹੀਂ ਕੀਤਾ, ਤਾਂ ਇਹ ਅੱਜ ਮਜਬੂਰਨ ਜਿਹੜੀ ਕਾਰਵਾਈ ਕਰਨੀ ਪਈ।
ਕਿੰਨੀਆਂ ਕੁ ਦੁਕਾਨਾਂ ਸੀਗੀਆਂ ਜੀ?
ਇਹ ਤਾਂ ਕਾਰਪੋਰੇਸ਼ਨ ਵਾਲੇ ਦੱਸ ਸਕਦੇ ਆ ਜੀ ਕਿੰਨੀਆਂ ਦੁਕਾਨਾਂ, ਕਿੰਨੀਆਂ ਨਹੀਂ। ਮੇਰੀ ਤਾਂ ਡਿਊਟੀ ਮੈਜਿਸਟ੍ਰੇਟ ਦੀ ਡਿਊਟੀ ਹੈ।
ਜਿਵੇਂ
ਸਰ, ਕੀ ਕਹਿਣਾ ਚਾਹੋਗੇ ਨਾ ਨਜਾਇਜ਼ ਕਬਜ਼ੇ ਹਟਾਏ ਜਾ ਰਹੇ?
ਸਰ, ਇਹਨਾਂ ਨੂੰ ਨੋਟਿਸ ਦਿੱਤੀ ਸੀ ਜੀ ਅਸੀਂ। ਉਦੋਂ ਬਾਅਦ ਇਹਨਾਂ ਨੇ ਕੋਰਟ 'ਚ ਚੈਲੰਜ ਕੀਤੇ ਸੀ। ਕੋਰਟ ਨੇ ਸਾਡੇ ਹੱਕ 'ਚ ਫੈਸਲਾ ਕਰਤਾ, ਸਾਡੇ ਨੋਟਿਸ ਜਾਇਜ਼ ਠਹਿਰਾਏ ਨੇ। ਉਸ ਤੋਂ ਬਾਅਦ ਹੀ ਇਹ ਕਬਜ਼ੇ ਖਾਲੀ ਕਰਵਾਉਣ ਦਾ ਐਕਸ਼ਨ ਕੀਤਾ ਜਾ ਰਿਹਾ ਜੀ। ਕਾਰਪੋਰੇਟ
ਖਾਲੀ ਕਰ ਰਹੇ ਹੋ?
ਕਰ ਵੀ ਰਹੇ ਨੇ ਕੁਝ ਬੰਦੇ, ਕੁਝ ਇਤਰਾਜ਼ ਵੀ ਜ਼ਾਹਿਰ ਕਰ ਰਹੇ। ਫਿਲਹਾਲ ਦੀ ਘੜੀ ਤਾਂ ਸਮਾਨ ਚੱਕ ਹੀ ਰਹੇ ਨੇ ਬੰਦੇ ਜੀ।
ਸਰਕਾਰ ਦੀ ਦੁਕਾਨ ਸੀਗੀ ਇਹ, ਕਿੰਨੇ ਵਿੱਚ ਫਲ ਫਰੂਟ ਦੀ ਦੁਕਾਨ ਹੈ, ਫਲ ਵਾਲਾ ਨੇ ਗਾਂਹ ਦੀ ਗਾਂਹ ਕੱਪੜੇ ਵਾਲਿਆਂ ਨੂੰ ਦੇ ਰੱਖੀ ਹੈ।
ਜੋ ਵੀ ਇਸ ਬਾਰੇ ਸਾਨੂੰ ਨਹੀਂ ਜਾਣਕਾਰੀ ਜੀ।
ਅੱਛਾ, ਕਿੰਨੇ ਸਾਲਾਂ ਤੋਂ ਬੈਠੇ ਸੀਗੇ?
2-3 ਸਾਲ ਹੋਏ ਹੋਣੇ ਜੀ, I think, ਜੋ ਮੈਨੂੰ ਲੱਗਦਾ, ਮੈਨੂੰ ਐਗਜ਼ੈਕਟ ਨਹੀਂ ਪਤਾ ਜੀ ਇਸ ਬਾਰੇ।
ਅੱਜ ਕਿੰਨਾ ਕੁ ਟਾਈਮ ਦਿੱਤਾ ਗਿਆ ਇਹਨਾਂ ਨੂੰ ਖਾਲੀ ਕਰਨ?
ਬਸ ਇਹ ਹੁਣ ਤਹਿਸੀਲਦਾਰ ਸਾਹਿਬ ਦੀ ਵੇਟ ਹੋ ਰਹੀ ਹੈ। ਜਿਵੇਂ ਹੀ ਡਿਊਟੀ ਮੈਜਿਸਟ੍ਰੇਟ ਨੇ ਉਹ, ਜਿਵੇਂ ਹੀ ਉਹ ਆ ਜਾਣਗੇ, ਉਹ ਜੋ ਐਕਸ਼ਨ ਅੱਗੇ ਕਹਿਣਗੇ ਅਸੀਂ ਕਰ ਦਾਂਗੇ ਜੀ।
ਜਗ੍ਹਾ ਕਿੰਨਾ ਦੀ ਹੈ ਜਗ੍ਹਾ?
ਇਹ ਨਗਰ ਨਿਗਮ ਤੇ ਪਰਲ ਕੰਪਨੀ ਦੀ ਜਗ੍ਹਾ ਹੈ ਜੀ।
ਤੇ ਵਿਰੋਧ ਵੀ ਕੀਤਾ ਗਿਆ ਅੱਜ ਤੋਂ?
ਉਹ ਥੋੜਾ ਬਹੁਤ ਹੋਇਆ ਜੀ, ਦੇਖੋ ਸੁਭਾਵਿਕ ਹੈ।
ਨੋਟਿਸ ਕਦੋਂ ਦਿੱਤਾ?
ਉਹ ਦਿੱਤੇ ਨੂੰ ਹੋ ਗਏ ਜੀ ਸਾਲ ਦੇ ਆਸ-ਪਾਸ, 6 ਮਹੀਨੇ 6 ਮਹੀਨੇ 7 ਸਾਲ ਦੇ ਆਸ-ਪਾਸ ਹੋ ਗਏ।
ਕੀ ਗੱਲ ਹੋਈ ਹੈ ਕਿ ਤੁਹਾਨੂੰ ਨੋਟਿਸ ਕਿਵੇਂ ਮਿਲਿਆ?
ਨਹੀਂ, ਸਭ ਨੋਟਿਸ ਗਏ ਹੋਏ ਆ ਜੀ, ਸਾਰੇ ਬੰਦੇ ਕੋਰਟ 'ਚ ਗਏ ਨੇ, ਕੋਰਟ 'ਚੋਂ ਹਾਰੇ ਨੇ ਜੀ, ਉਦੋਂ ਬਾਅਦ ਐਕਸ਼ਨ ਲਿਆ ਜਾ ਰਿਹਾ।
ਟੋਟਲ ਕਿੰਨੀਆਂ ਦੁਕਾਨਾਂ ਜੀ?
ਮੈਨੂੰ ਐਗਜ਼ੈਕਟ ਨਹੀਂ ਪਤਾ ਜੀ ਇਹਦਾ ਨੰਬਰ, ਹੋਣੀ ਹੈ 7-8 ਜੀ।
ਇਹ ਇਕੱਲੇ ਏਸੀ ਏਰੀਆ 'ਚ ਹੀ ਕਰ ਰਹੇ ਹੋ ਕਿ ਸ਼ਹਿਰ 'ਚ ਹੋਰ ਵੀ?
ਫਿਲਹਾਲ ਇਸ ਏਰੀਏ 'ਚ ਪਰਲ ਅਤੇ ਸਾਡੀ ਇਹ ਨਗਰ ਨਿਗਮ ਕਾਫੀ ਲੰਬੇ ਟਾਈਮ ਤੋਂ ਚੱਲ ਰਿਹਾ ਸੀ ਜੀ।
ਖਾਲੀ ਨਾ ਕੀਤੀ ਵਿਰੋਧ ਕੀਤਾ ਗਿਆ ਫਿਰ?
ਫਿਰ ਦੇਖਦੇ ਹਾਂ ਜੀ, ਐਕਸ਼ਨ ਲਏਗੀ ਸਰਕਾਰ, ਜੋ ਉੱਪਰਲੋਂ ਐਡਮਿਨਿਸਟ੍ਰੇਸ਼ਨ ਦਾ ਆਰਡਰ ਹੋਣਗੇ, ਐਕਸ਼ਨ ਲੈ ਲਾਂਗੇ ਜੀ ਉਸ ਮੁਤਾਬਕ। ਹਾਂ, ਨਾਲ ਹੈ ਜੀ, ਸਾਰੀ ਪੁਲਿਸ ਫੋਰਸ ਨਾਲ ਹੈ ਜੀ।
ਸਰ, ਹਾਈ ਕੋਰਟ ਦੇ
ਹੈ ਨਹੀਂ, ਪਰ ਇਹ ਗਲਤ ਬੈਠੇ ਹੋਏ ਨੇ। ਇਹ ਸਰਕਾਰੀ ਜ਼ਮੀਨ ਹੈ।
ਕੋਈ ਇਸ ਤੋਂ ਇਲਾਵਾ ਕਿਤੇ ਹੋਰ ਵੀ ਇਸ ਤਰ੍ਹਾਂ ਦੀ ਜਿਹੜੀ ਗਲਤ ਜਿਹੜੀ?
ਜਿੱਥੇ ਵੀ ਸਰਕਾਰੀ ਜ਼ਮੀਨ ਤੇ ਕਬਜ਼ਾ ਹੋਏਗਾ, ਮਾਨਯੋਗ ਮੁੱਖ ਮੰਤਰੀ ਸਾਹਿਬ, ਡੀਸੀ ਸਾਹਿਬ ਤੇ ਸਾਡੇ ਕਮਿਸ਼ਨਰ ਸਾਹਿਬ ਸਖਤ ਆਦੇਸ਼ ਨੇ ਕਿ ਖਾਲੀ ਕਰਵਾਏ।
ਪਰ ਇਹਦੇ ਵਿੱਚ ਇੱਕ ਚੀਜ਼ ਤੁਸੀਂ ਅੰਦਰ ਜਾ ਕੇ ਦੇਖੋ ਜੀ, ਮੰਦਰ ਬਣਾਈ ਬੈਠੇ ਨੇ, ਇੱਕ ਜਿਹੜਾ ਕਬਰ ਬਣਾਈ ਬੈਠੇ ਨੇ ਕਿਸੇ ਦੀ।
ਧਾਰਮਿਕ ਸਥਾਨਾਂ ਨੂੰ ਬਾਅਦ ਦੇ ਵਿੱਚ ਜਿਵੇਂ ਜਿਵੇਂ ਵੀ ਜਿਹੜੀ ਹੈਗੀ ਆਪਣੀ ਅਥਾਰਟੀ ਫੈਸਲਾ ਲਏਗੀ, ਉਹਦੇ ਅਕੋਰਡਿੰਗ ਕੀਤਾ ਜਾਏਗਾ।
ਜਿਹੜਾ ਅੱਜ ਨਜਾਇਜ਼ ਕਬਜ਼ੇ ਹਟਾਏ ਜਾ ਰਹੇ?
ਇਹਦੇ ਬਾਰੇ ਜੀ ਆਪਾਂ ਇਹਨਾਂ ਨੂੰ ਕਾਰਪੋਰੇਸ਼ਨ ਵੱਲੋਂ ਨੋਟਿਸ ਵੀ ਦਿੱਤੇ ਗਏ ਸੀਗੇ। ਇਹਨਾਂ ਨੇ ਕੋਰਟ ਕੇਸ ਵੀ ਕੀਤਾ ਸੀ, ਉਹ ਕੋਰਟ ਕੇਸ ਵੀ ਇਹਨਾਂ ਦੇ ਉਲਟ ਹੋ ਗਿਆ ਤੇ ਦੁਬਾਰਾ ਫਿਰ ਇਹਨਾਂ ਨੂੰ ਨੋਟਿਸ ਦਿੱਤੇ ਗਏ। ਇਹਨਾਂ ਨੂੰ ਟਾਈਮ ਦਿੱਤਾ ਗਿਆ ਵੀ ਤੁਸੀਂ ਆਪਣੇ ਆਪ ਖਾਲੀ ਕਰ ਦਿਓ, ਪਰ ਇਹਨਾਂ ਨੇ ਕੋਈ ਨੋਟਿਸਾਂ ਦੀ ਕੋਈ ਪਰਵਾਹ ਨਹੀਂ ਕੀਤੀ, ਖਾਲੀ ਨਹੀਂ ਕੀਤਾ, ਤਾਂ ਇਹ ਅੱਜ ਮਜਬੂਰਨ ਜਿਹੜੀ ਕਾਰਵਾਈ ਕਰਨੀ ਪਈ।
ਕਿੰਨੀਆਂ ਕੁ ਦੁਕਾਨਾਂ ਸੀਗੀਆਂ ਜੀ?
ਇਹ ਤਾਂ ਕਾਰਪੋਰੇਸ਼ਨ ਵਾਲੇ ਦੱਸ ਸਕਦੇ ਆ ਜੀ ਕਿੰਨੀਆਂ ਦੁਕਾਨਾਂ, ਕਿੰਨੀਆਂ ਨਹੀਂ। ਮੇਰੀ ਤਾਂ ਡਿਊਟੀ ਮੈਜਿਸਟ੍ਰੇਟ ਦੀ ਡਿਊਟੀ ਹੈ।
ਜਿਵੇਂ
ਸਰ, ਕੀ ਕਹਿਣਾ ਚਾਹੋਗੇ ਨਾ ਨਜਾਇਜ਼ ਕਬਜ਼ੇ ਹਟਾਏ ਜਾ ਰਹੇ?
ਸਰ, ਇਹਨਾਂ ਨੂੰ ਨੋਟਿਸ ਦਿੱਤੀ ਸੀ ਜੀ ਅਸੀਂ। ਉਦੋਂ ਬਾਅਦ ਇਹਨਾਂ ਨੇ ਕੋਰਟ 'ਚ ਚੈਲੰਜ ਕੀਤੇ ਸੀ। ਕੋਰਟ ਨੇ ਸਾਡੇ ਹੱਕ 'ਚ ਫੈਸਲਾ ਕਰਤਾ, ਸਾਡੇ ਨੋਟਿਸ ਜਾਇਜ਼ ਠਹਿਰਾਏ ਨੇ। ਉਸ ਤੋਂ ਬਾਅਦ ਹੀ ਇਹ ਕਬਜ਼ੇ ਖਾਲੀ ਕਰਵਾਉਣ ਦਾ ਐਕਸ਼ਨ ਕੀਤਾ ਜਾ ਰਿਹਾ ਹੈ ਜੀ ਕਾਰਪੋਰੇਸ਼ਨ ਕਰ ਵੀ ਰਹੇ ਨੇ ਕੁਝ ਬੰਦੇ, ਕੁਝ ਇਤਰਾਜ਼ ਵੀ ਜ਼ਾਹਿਰ ਕਰ ਰਹੇ।
ਖਾਲੀ ਕਰ ਰਹੇ
ਫਿਲਹਾਲ ਦੀ ਘੜੀ ਤਾਂ ਸਮਾਨ ਚੱਕ ਹੀ ਰਹੇ ਨੇ ਬੰਦੇ ਜੀ।
ਸੂਟਾਂ ਦੀ ਦੁਕਾਨ ਸੀਗੀ ਇਹ, ਕਿੰਨੇ ਵਿੱਚ ਫਲ ਫਰੂਟ ਦੀ ਦੁਕਾਨ ਹੈ, ਫਲ ਵਾਲਾ ਨੇ ਗਾਂਹ ਦੀ ਗਾਂਹ ਕੱਪੜੇ ਵਾਲਿਆਂ ਨੂੰ ਦੇ ਰੱਖੀ ਹੈ।
ਜੋ ਵੀ ਇਸ ਬਾਰੇ ਸਾਨੂੰ ਨਹੀਂ ਜਾਣਕਾਰੀ ਜੀ।
ਅੱਛਾ, ਕਿੰਨੇ ਸਾਲਾਂ ਤੋਂ ਬੈਠੇ ਸੀਗੇ?
2-3 ਸਾਲ ਹੋਏ ਹੋਣੇ ਜੀ I think, ਜੋ ਮੈਨੂੰ ਲੱਗਦਾ, ਮੈਨੂੰ ਐਗਜ਼ੈਕਟ ਨਹੀਂ ਪਤਾ ਜੀ ਇਸ ਬਾਰੇ।
ਅੱਜ ਕਿੰਨਾ ਕੁ ਟਾਈਮ ਦਿੱਤਾ ਗਿਆ ਇਹਨਾਂ ਨੂੰ ਖਾਲੀ ਕਰਨ?
ਬਸ ਇਹ ਹੁਣ ਤਹਿਸੀਲਦਾਰ ਸਾਹਿਬ ਦੀ ਵੇਟ ਹੋ ਰਹੀ ਹੈ। ਜਿਵੇਂ ਹੀ ਡਿਊਟੀ ਮੈਜਿਸਟ੍ਰੇਟ ਨੇ ਉਹ ਜਿਵੇਂ ਹੀ ਉਹ ਆ ਜਾਣਗੇ, ਉਹ ਜੋ ਐਕਸ਼ਨ ਅੱਗੇ ਕਹਿਣਗੇ ਅਸੀਂ ਕਰ ਦਾਂਗੇ ਜੀ।
ਜਗ੍ਹਾ ਕਿੰਨਾ ਦੀ ਹੈ ਜਗ੍ਹਾ?
ਇਹ ਨਗਰ ਨਿਗਮ ਤੇ ਪੋਇਲ ਕੰਪਨੀ ਦੀ ਜਗ੍ਹਾ ਹੈ ਜੀ।
ਤੇ ਵਿਰੋਧ ਵੀ ਕੀਤਾ ਗਿਆ ਅੱਜ ਤੋਂ?
ਉਹ ਥੋੜਾ ਬਹੁਤ ਹੋਇਆ ਜੀ, ਦੇਖੋ ਸੁਭਾਵਿਕ ਹੈ।
ਸਰ, ਨੋਟਿਸ ਕਦੋਂ ਦਿੱਤਾ ਸੀ?
ਉਹ ਦਿੱਤੇ ਨੂੰ ਹੋ ਗਏ ਜੀ ਸਾਲ ਦੇ ਆਸ-ਪਾਸ, 6 ਮਹੀਨੇ 6 ਮਹੀਨੇ 7 ਸਾਲ ਦੇ ਆਸ-ਪਾਸ ਹੋ ਗਏ।
ਸਾਲ ਦੇ ਆਸ-ਪਾਸ ਹੋ ਚੁੱਕੇ। ਕੀ ਗੱਲ ਹੋਈ ਹੈ ਕਿ ਤੁਹਾਨੂੰ ਨੋਟਿਸ ਕਿਉਂ ਨਹੀਂ ਮਿਲਿਆ?
ਨਹੀਂ, ਸਭ ਨੋਟਿਸ ਗਏ ਹੋਏ ਹੈ ਜੀ, ਸਾਰੇ ਬੰਦੇ ਕੋਰਟ 'ਚ ਗਏ ਨੇ, ਕੋਰਟ 'ਚੋਂ ਹਾਰੇ ਨੇ ਜੀ, ਉਹ ਤੋਂ ਬਾਅਦ ਐਕਸ਼ਨ ਲਿਆ ਜਾ ਰਿਹਾ ਹੈ।
ਟੋਟਲ ਕਿੰਨੀਆਂ ਦੁਕਾਨਾਂ ਜੀ?
ਮੈਨੂੰ ਐਗਜ਼ੈਕਟ ਨਹੀਂ ਪਤਾ ਜੀ ਇਹਦਾ ਨੰਬਰ, ਹੋਣੀ ਹੈ 7-8 ਜੀ।
ਇਹ ਇਕੱਲੇ ਏਸੀ ਏਰੀਆ 'ਚ ਹੀ ਕਰ ਰਹੇ ਹੋ ਕਿ ਸ਼ਹਿਰ 'ਚ ਹੋਰ ਵੀ?
ਫਿਲਹਾਲ ਇਸ ਏਰੀਏ 'ਚ ਪਰਲ ਅਤੇ ਸਾਡੀ ਇਹ ਨਗਰ ਨਿਗਮ ਕਾਫੀ ਲੰਬੇ ਟਾਈਮ ਤੋਂ ਚੱਲ ਰਿਹਾ ਸੀ ਜੀ।
ਖਾਲੀ ਨਾ ਕਿਤੇ ਵਿਰੋਧ ਕੀਤਾ ਗਿਆ ਫਿਰ?
ਫਿਰ ਦੇਖਣਾ ਜੀ, ਐਕਸ਼ਨ ਲਏਗੀ ਸਰਕਾਰ, ਜੋ ਉੱਪਰਲੋਂ ਐਡਮਿਨਿਸਟ੍ਰੇਸ਼ਨ ਦਾ ਆਰਡਰ ਹੋਣਗੇ, ਐਕਸ਼ਨ ਲੈ ਲਾਂਗੇ ਜੀ ਉਸ ਮੁਤਾਬਕ। ਹਾਂ, ਨਾਲ ਹੈ ਜੀ, ਸਾਰੀ ਪੁਲਿਸ ਫੋਰਸ ਨਾਲ ਹੈ ਜੀ।
ਸਰ, ਹਾਈ ਕੋਰਟ ਦੇ
ਹੈ ਨਹੀਂ, ਪਰ ਇਹ ਗਲਤ ਬੈਠੇ ਹੋਏ ਨੇ। ਇਹ ਸਰਕਾਰੀ ਜ਼ਮੀਨ
ਇਲੀਗਲ ਹੈ। ਕੋਈ ਇਸ ਤੋਂ ਇਲਾਵਾ ਕਿਤੇ ਹੋਰ ਵੀ ਇਸ ਤਰ੍ਹਾਂ ਦੀ ਜਿਹੜੀ ਗਲਤ ਜਿਹੜੀ?
ਜਿੱਥੇ ਵੀ ਸਰਕਾਰੀ ਜ਼ਮੀਨ ਤੇ ਕਬਜ਼ਾ ਹੋਏਗਾ, ਮਾਨਯੋਗ ਮੁੱਖ ਮੰਤਰੀ ਸਾਹਿਬ, ਡੀਸੀ ਸਾਹਿਬ ਤੇ ਸਾਡੇ ਕਮਿਸ਼ਨਰ ਸਾਹਿਬ ਸਖਤ ਆਦੇਸ਼ ਨੇ ਕਿ ਖਾਲੀ ਕਰਵਾਏ।
ਪਰ ਇਹਦੇ ਵਿੱਚ ਇੱਕ ਚੀਜ਼ ਤੁਸੀਂ ਅੰਦਰ ਜਾ ਕੇ ਦੇਖੋ ਜੀ, ਮੰਦਰ ਬਣਾਈ ਬੈਠੇ ਨੇ, ਇੱਕ ਜਿਹੜਾ ਕਬਰ ਬਣਾਈ ਬੈਠੇ ਨੇ ਕਿਸੇ ਦੀ।
ਧਾਰਮਿਕ ਸਥਾਨਾਂ ਨੂੰ ਬਾਅਦ ਦੇ ਵਿੱਚ ਜਿਵੇਂ ਜਿਵੇਂ ਵੀ ਜਿਹੜੀ ਹੈਗੀ ਆਪਣੀ ਅਥਾਰਟੀ ਫੈਸਲਾ ਲਏਗੀ, ਉਹਦੇ ਅਕੋਰਡਿੰਗ ਕੀਤਾ ਜਾਏਗਾ।